ਹੋਣੇ ਚਾਹੀਦੇ, ਇਹ ਗੱਲ।
ਤੁਸੀਂ ਪੰਡਤ ਜੇਬ ਪੜ ਦੇਣੀ ਨਾ ਮੈਨੂੰ ਲੱਗਦਾ।
ਇਹ ਥੋੜੀ ਕਿ ਆਪਦੀ ਜੇਬ ਚ ਲਿਓ।
ਜਿਨ੍ਹਾਂ ਨੇ ਮੌਲੀ ਬਣਾ ਲਈ ਹੈ, ਉਹ ਜਲ ਅਭਿਸ਼ੇਕ ਕਰਕੇ ਆਓ ਜੀ।
ਹਾਂ, ਇਹਨਾਂ ਨੇ ਮੌਲੀ ਬਣਾ ਲਈ, ਉਹ ਚੱਲ
ਇੱਧਰ ਆ ਜਾਓ ਅੱਗੇ, ਸਾਹਮਣੇ ਸਾਹਮਣੇ ਆਈਦਾ ਹੁੰਦਾ ਪਿਛਲੇ ਪਾਸੇ।
ਸਾਵਣ ਲੱਗਣਾ ਚਾਹੀਦਾ ਮੱਥੇ ਤੇ ਪੂਰੇ।
ਦੁਬਾਰਾ ਬਣਾ ਲੈ, ਕੁਝ ਨਹੀਂ ਹੁੰਦਾ।
ਕਹਿੰਦੇ ਪੈਸੇ ਦੁਬਾਰਾ ਦੇਣੇ ਪੈਣੇ ਉਹਨੂੰ। ਹੋਰ।
ਅਸੀਂ ਧੰਨਵਾਦੀ ਹਾਂ, ਸਾਡੇ ਪੱਤਰਕਾਰ ਸਾਹਿਬ ਪਹੁੰਚ ਚੁੱਕੇ ਨੇ। ਭਗਵਾਨ ਭੋਲੇਨਾਥ ਇਹਨਾਂ ਤੇ ਵੀ ਕਿਰਪਾ ਵਰਸਾਉਂਦੇ ਰਹਿਣ ਤੇ ਇਸੇ ਤਰ੍ਹਾਂ ਇਹ ਸਾਡੀਆਂ ਵੀਡੀਓ ਬਣਾਉਂਦੇ ਰਹਿਣ।
ਅੱਗੇ ਨਾ ਬਣਾਣਾ, ਇੱਥੇ ਬਣਾਉਂਦੇ ਰਹਿਣ।
ਆਪ ਪੱਤਰਕਾਰ ਹੈ ਤਾਂ ਹੈ। ਆਪ ਕੋਈ ਕੰਮ ਹੈ। ਬੋਲੋ ਸ਼ੰਕਰ ਭਗਵਾਨ ਕੀ।
ਜੈ ਭੋਲੇ ਕੀ, ਜੈ ਭੋਲੇ ਕੀ। ਮੈਂ ਰਕੇਸ਼ ਗਰਗ, ਸਰਪ੍ਰਸਤ ਹਰ ਹਰ ਮਹਾਂਦੇਵ ਕਾਵੜ ਸੰਘ ਰਜਿਸਟਰਡ ਫਰੀਦਕੋਟ। ਹਰ ਸਾਲ ਦੀ ਤਰ੍ਹਾਂ ਮੇਰੇ ਸੰਘ ਵਾਲੇ ਕਾਵੜ ਲੈਣ ਚੱਲੇ ਨੇ, ਜੋ ਕਿ ਪਿਛਲੇ ਸਾਲਾਂ 'ਚ ਹਰਿਦੁਆਰ ਜਾਂਦੇ ਸੀ। ਇੱਕ ਅਹਿਮ ਅਹਿਮ ਮੀਟਿੰਗ ਕੀਤੀ ਗਈ। ਮੀਟਿੰਗ ਵਿੱਚ ਫੈਸਲਾ ਲਿੱਤਾ ਗਿਆ ਕਿ ਗੰਗੋਤਰੀ ਤੋਂ ਐਤਕੀ ਕਾਵੜ ਲਿਆਂਦੀ ਜਾਵੇਗੀ। ਸਾਰੇ ਭਗਤਾਂ ਨੇ ਕਿਹਾ ਕਿ ਕਾਵੜ ਗੰਗੋਤਰੀ ਤੋਂ ਲਿਆਵਾਂਗੇ, ਜੋ ਕਿ ਉਹ ਫੈਸਲਾ ਲਿੱਤਾ ਗਿਆ। ਸਾਡੇ ਪ੍ਰਧਾਨ, ਸਾਡੇ ਵਾਈਸ ਪ੍ਰਧਾਨ, ਸਾਡੇ ਪੰਡਿਤ ਜੀ ਸਰਪ੍ਰਸਤ ਹਨ, ਉਹਨਾਂ ਨਾਲ ਸਲਾਹ ਕੀਤੀ ਗਈ ਕਿ ਕਾਵੜ ਗੰਗੋਤਰੀ ਤੋਂ ਲਿਆਂਦੀ ਜਾਵੇ। ਫਿਰ ਫੈਸਲਾ ਹੋਇਆ ਕਿ ਕਾਵੜ ਗੰਗੋਤਰੀ ਤੋਂ ਹੀ ਲਿਆਂਦੀ ਜਾਵੇਗੀ, ਜੋ ਕਿ ਕਾਵੜ ਗੰਗੋਤਰੀ ਤੋਂ ਲੈਣ ਚੱਲੇ ਨੇ ਭੋਲੇ, ਜੋ ਕਿ 23 ਤਰੀਕ ਨੂੰ ਵਾਪਸ ਆਣਗੇ, ਜੋ ਕਿ ਸ਼ੋਭਾ ਯਾਤਰਾ ਨਿਕਾਲੀ ਜਾਵੇਗੀ। ਸਾਰੇ ਸ਼ਹਿਰ ਵਿੱਚ ਸ਼ੋਭਾ ਯਾਤਰਾ ਨਿਕਾਲੀ ਜਾਵੇਗੀ, ਹੁੰਦੀ ਹੋਈ ਅਨੰਦਿਆਣੇ ਮੰਦਿਰ 'ਚ ਸਮਾਪਤ ਹੋਵੇਗੀ, ਜੋ ਕਿ ਸ਼ਿਵਰਾਤਰੀ ਵਾਲੇ ਦਿਨ ਜਲ ਚੜਾਇਆ ਜਾਵੇਗਾ ਭੋਲੇ ਕੇ। ਹਰ ਹਰ ਮਹਾਂਦੇਵ, ਹਰ ਹਰ ਮਹਾਂਦੇਵ।
ਬੋਲੋ ਸ਼ੰਕਰ ਭਗਵਾਨ ਕੀ ਜੈ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਤੋ ਹਰ ਹਰ ਮਹਾਦੇਵ ਕਾਵੜ ਸੰਘ ਵੱਲੋਂ ਇਸ ਵਾਰ ਪਹਿਲੀ ਵਾਰੀ ਜਾ ਰਹੇ ਨੇ ਗੰਗੋਤਰੀ। ਹਰਿਦੁਆਰ ਤਾਂ ਹਰ ਵਾਰ ਜਾਂਦੇ ਸੀ, ਪਰ ਇਸ ਵਾਰ ਗੰਗੋਤਰੀ ਤੋਂ ਜਲ ਲੈਣ ਦੇ ਲਈ ਜਾ ਰਹੇ ਨੇ। ਭਗਤ ਜਨਾਂ ਦੇ ਵਿੱਚ ਬੜਾ ਉਤਸ਼ਾਹ ਹੈ। ਕਈ ਭਗਤਾਂ ਦੀ ਮਨ ਦੀ ਇੱਛਾ ਸੀ ਕਿ ਹਰਿਦੁਆਰ ਜਾਣਾ ਹੈ, ਕਈਆਂ ਨੇ ਕਹਿਣਾ ਸੀ ਗੰਗੋਤਰੀ ਜਾਣਾ ਹੈ, ਪਰ ਭਗਤਾਂ ਦਾ ਇੰਨਾ ਉਤਸ਼ਾਹ ਹੋ ਗਿਆ ਕਿ ਸਾਰਾ ਸੰਘ ਹੀ ਇਸ ਵਾਰ ਗੰਗੋਤਰੀ ਜਾ ਕੇ ਭਗਵਾਨ ਭੋਲੇਨਾਥ ਜੀ ਦਾ ਗੁਣਗਾਨ ਕਰਨਗੇ। ਗੰਗੋਤਰੀ ਤੋਂ ਜਲ ਭਰ ਕੇ ਫਰੀਦਕੋਟ ਸ਼ਿਵਰਾਤਰੀ ਵਾਲੇ ਦਿਨ 23 ਤਰੀਕ ਨੂੰ ਆ ਕੇ ਭਗਵਾਨ ਭੋਲੇਨਾਥ ਤੇ ਜਲ ਅਭਿਸ਼ੇਕ ਕਰਨਗੇ। ਇਹਨਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਕਿ ਪਹਿਲਾਂ ਤਾਂ ਸੋਚਿਆ ਸੀ ਕਿ 10-15 ਜਣੇ ਹੀ ਜਾਣਗੇ ਗੰਗੋਤਰੀ ਲਈ, ਪਰ ਇੰਨੇ ਇਕੱਠ ਹੋ ਚੁੱਕਿਆ ਕਿ ਭਗਤ ਜਨ ਹੁਣ ਵੀ ਕਹਿ ਰਹੇ ਨੇ ਕਿ ਅਸੀਂ ਹੋਰ ਵੀ ਜਾਣਾ ਹੈ, ਕੋਈ ਕਹਿੰਦੇ ਕੱਲ ਨੂੰ ਵੀ ਜਾਣਾ ਹੈ। ਮੇਰੇ ਨਾਲ ਫੋਨ ਤੇ ਵੀ ਕਈਆਂ ਦੀ ਗੱਲ ਹੋਈ ਕਿ ਮੈਂ ਕਿਹਾ ਜੀ 17 ਤਰੀਕ ਨੂੰ ਹਰ ਹਰ ਮਹਾਦੇਵ ਕਾਵੜ ਸੰਘ ਜਾ ਰਿਹਾ ਹੈ। ਕਹਿੰਦੇ ਜੀ ਸਾਡੇ ਤੋਂ ਨਹੀਂ ਜਾਇਆ ਜਾਣਾ, ਅਸੀਂ ਅਗਲੇ ਦਿਨ ਜਾਵਾਂਗੇ। ਕਈ ਭਗਤ ਜਨ ਬਾਅਦ ਚ ਵੀ ਜਾਣਗੇ। ਬੋਲੋ ਸ਼ੰਕਰ ਭਗਵਾਨ ਕੀ ਜੈ। ਭਗਵਾਨ ਭੋਲੇਨਾਥ ਇਸੇ ਤਰ੍ਹਾਂ ਕਿਰਪਾ ਕਰਦੇ ਰਹਿਣ, ਭਗਵਾਨ ਭੋਲੇਨਾਥ ਇਸੇ ਤਰ੍ਹਾਂ ਇਹਨਾਂ ਨੂੰ ਆਪਣੇ ਦਰਬਾਰ ਤੇ ਬੁਲਾਉਂਦੇ ਰਹਿਣ। ਬੋਲੋ ਸ਼ੰਕਰ ਭਗਵਾਨ ਕੀ ਜੈ।
ਸਾਰਿਆਂ ਨੂੰ ਪਹਿਲਾਂ ਜੈ ਸ਼ੰਕਰ ਕੀ ਜੀ। ਔਰ ਸਾਰੇ ਫਰੀਦਕੋਟ ਵਾਸੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਹਰ ਹਰ ਮਹਾਂਦੇਵ ਕਾਵੜ ਸੰਘ ਫਰੀਦਕੋਟ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਾਵੜ ਯਾਤਰਾ ਲਿਜਾਈ ਜਾ ਰਹੀ ਹੈ। ਇਸ ਵਾਰ ਅਸੀਂ ਗੰਗੋਤਰੀ ਤੋਂ ਕਾਵੜ ਲੈ ਕੇ ਆ ਰਹੇ ਹਾਂ। ਸੋ 23 ਤਰੀਕ ਨੂੰ ਸ਼ੋਭਾ ਯਾਤਰਾ ਕੱਢੀ ਜਾਵੇਗੀ, ਜੋ ਸਾਰੇ ਸ਼ਹਿਰ ਦੇ ਵਿੱਚ ਹੁੰਦੀ ਹੋਏ ਨੰਦਿਆਣਾ ਗੇਟ ਹਨੂਮਾਨ ਮੰਦਿਰ ਵਿੱਚ ਸਮਾਪਤੀ ਹੋਵੇਗੀ। ਸਾਰੇ ਭੋਲੇ ਪ੍ਰੇਮੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਸ਼ੋਭਾ ਯਾਤਰਾ ਵਿੱਚ ਹੁੰਮ ਹੁਮਾ ਕੇ ਪਹੁੰਚਣ, ਤਾਂ ਜੋ ਭੋਲੇ ਦੇ ਰੰਗ ਵਿੱਚ ਰੰਗਿਆ ਜਾਵੇ। ਜੈ ਸ਼ੰਕਰ ਕੀ, ਜੈ ਸ਼ੰਕਰ ਕੀ।
ਕਿੰਨੀ ਯਾਤਰਾ ਜੀ ਤੁਹਾਡੀ?
ਸਾਡੀ ਜੀ ਅਸੀਂ ਕਾਵੜ ਯਾਤਰਾ ਗਿਣਦੇ ਨਹੀਂ ਜੀ, ਨਾ ਸਾਡੇ ਬਾਬੇ ਭੋਲੇਨਾਥ ਨੇ ਗਿਣੀ ਸੀਗੀਆਂ ਤੇ ਨਾ ਅਸੀਂ ਗਿਣਦੇ ਹਾਂ ਜੀ। ਪਤਾ ਨਹੀਂ ਕਿੰਨੀਆਂ ਕੁ ਹੋ ਗਈਆਂ ਤੇ ਕਿੰਨੇ ਕੁ ਹੋਰ ਹੋਣਗੀਆਂ ਜੀ।
ਜੈਕਾਰਾ ਚਿੰਤਪੁਰਨੀ ਮਾਤਾ ਦਾ।
ਬੋਲ ਸਾਚੇ ਦਰਬਾਰ ਕੀ।
ਇਹ ਵੈਸੇ ਤੇ ਅਣਗਿਣਤੀ ਹੈਗੀ ਹੈ ਜੀ, ਪਰ ਸਾਡੇ ਹਿਸਾਬ ਨਾਲ 51ਵੀਂ ਕਾਵੜ ਚੱਲ ਰਹੀ ਹੈ ਜੀ ਇਹ, ਤੇ ਜਿਹੜੇ ਕਿ ਸਾਰੇ ਭਗਤ ਜਨ ਪੂਰੇ ਹੁੰਮ ਹੁਮਾ ਕੇ ਨਾਲ ਚੱਲੇ ਆ, ਨਾਲ ਸਾਰਾ ਪੂਰਾ ਸ਼ਹਿਰ ਵਾਸੀਆਂ ਦਾ ਵੀ ਸਹਿਯੋਗ ਹੈਗਾ ਜੀ। ਤੇ 23 ਤਰੀਕ ਨੂੰ ਜਿਹੜੀ ਸ਼ੋਭਾ ਯਾਤਰਾ ਕੱਢੀ ਜਾਏਗੀ, ਉਹਦੇ 'ਚ ਵੀ ਅਸੀਂ ਸ਼ਹਿਰ ਨਿਵਾਸੀਆਂ ਨੂੰ ਇਹੀ ਕਹਿੰਦੇ ਜੀ, ਸਾਡੇ ਨਾਲ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਕੇ ਤੇ ਸਾਡੀ ਸ਼ੋਭਾ ਯਾਤਰਾ ਨੂੰ ਵਧਾਓ ਤੇ ਸ਼ਹਿਰ ਦੇ ਵਿੱਚ ਰੌਣਕ ਹੋਰ ਲਿਆਓ। ਜੈ ਸ਼ੰਕਰ ਜੀ।